ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਚਾਹੇ ਉਹ ਸੁਲਤਾਨਪੁਰ ਲੋਧੀ ਗੁਰਦੁਆਰਾ ਗੋਲੀकांਡ ਦਾ ਵਿਵਾਦ ਹੋਵੇ ਜਾਂ ਫਿਰ ਇੱਕ ਪੱਤਰਕਾਰ ਤੇ ਲਾਠੀਚਾਰਜ ਤੇ ਉਸ ਦੇ ਨਾਲ ਗੰਭੀਰ ਸਲੂਕ ਕੀਤੇ ਜਾਣ ਦਾ ਮਾਮਲਾ ਹੋਵੇ। ਜੋ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ, ਉਹ ਜ਼ਿਲ੍ਹਾ kapurthala ਮੁਹੱਲਾ ਮਹਿਤਾਬਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਸ਼ੇਰ ਸਿੰਘ ਉਰਫ ਸ਼ਹਿਰਾ ਨੂੰ kapurthala police ਨੇ ਉਸ ਦੇ ਘਰੋਂ ਚੁੱਕ ਲਿਆ ਤੇ ਜਦੋਂ ਉਸ ਦੇ ਇੱਕ ਦੋਸਤ ਮਨਪ੍ਰੀਤ ਸਿੰਘ ਉਰਫ ਮਨੀ ਨੇ ਉਸ ਦਾ ਵਿਰੋਧ ਕੀਤਾ ਤਾਂ police ਉਸ ਨੂੰ ਚੁੱਕ ਕੇ ਲੈ ਗਈ ਹੈ। police ਮਹਿਤਾਬਗੜ੍ਹ kapurthala ਦੇ ਵਿੱਚ ਦੋਨੋਂ ਨੌਜਵਾਨ ਫੜੇ ਗਏ ਨੇ। ਨਸ਼ੇ ਦੀ ਆੜ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਦੋਹਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲੇ ਜਿਹੜਾ ਦਰਜ ਕੀਤਾ ਗਿਆ। ਹਾਲਾਂਕਿ ਇਹ ਮਾਮਲਾ ਸਿਟੀ kapurthala ਦਰਜ ਕੀਤਾ ਗਿਆ ਤੇ kapurthala police ਹੁਣ ਇਸੇ ਮਾਮਲੇ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ।
ਸਾਡੇ ਨਾਲ police ਬਹੁਤ ਧੱਕਾ ਸਾਡੇ ਨਾਲ police ਨੇ ਕੀਤਾ ਵਾ। ਸਾਨੂੰ ਇਨਸਾਫ ਦੇ ਦਿਓ, ਸਾਡੀ ਬੇਨਤੀ ਸਾਡੀ ਇਹੋ ਹੀ ਹੈ, ਸਾਨੂੰ ਇਨਸਾਫ ਦੇ ਦਿਓ।
ਕੀ ਗੱਲ ਕੀ ਹੋਈ ਸੀ? ਸਾਰਾ ਮਾਮਲਾ ਕੀ ਸੀ?
ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਘਰ ਨੂੰ ਹੁੰਦੇ ਨੂੰ ਬੇਟੇ ਨੂੰ ਲੈ ਗਏ ਚੱਕ ਕੇ, ਬਾਹਰੋਂ ਸਾਨੂੰ ਕੁੰਡਾ ਲਾ ਗਏ।
ਕੀ ਨਾਮ ਕੀ ਹੈ ਤੁਹਾਡੇ ਬੇਟੇ ਦਾ?
ਬੇਟੇ ਦਾ ਨਾਂ ਸ਼ੇਰ ਸਿੰਘ ਹੈ।
ਇਹ ਕਿੰਨੀ ਤਰੀਕ ਨੂੰ ਲੈ ਕੇ ਗਏ ਸੀ?
ਮਿਲਣਾ ਚਾਹੀਦਾ। ਇਸ ਨਾਲ ਸਾਨੂੰ ਬੇਨਤੀ ਸਾਡੀ ਇਹੋ ਹੀ ਹੈ ਇਹਨਾਂ ਦੇ ਅੱਗੇ ਵੀ ਸਾਨੂੰ ਇਨਸਾਫ ਦੇਣ। ਬੱਚੇ ਜ਼ਿਆਦਾ ਧੱਕਾ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ ਵਾ। ਕੋਈ ਇੱਥੇ ਦਾ ਘਰੋਂ ਫੜ ਕੇ ਲਗਾਇਆ, ਜੰਮੂ ਪੈਲਸ ਦਾ ਜਾ ਕੇ ਤਾਂ ਪਾਤਾ ਉੱਥੇ ਸਮਾਨ ਉੱਥੇ ਨਹੀਂ। ਕੋਠੇ ਤੋਂ ਦੀ ਆਏ, ਕੋਠੇ ਤੋਂ ਦੀ ਚੱਕ ਕੇ ਲੈ ਗਏ। ਨਹਾਉਂਦੇ ਨੂੰ ਬਾਹਰੋਂ ਇੱਕ ਹੋਰ ਮੁੰਡਾ ਸੀ ਖੜਾ, ਉਹਨੂੰ ਚੱਕ ਕੇ ਲੈ ਗਿਆ। ਸਾਨੂੰ ਤਾਂ ਉੱਦਾਂ ਹੀ ਕੁੰਡਾ ਲਾ ਗਿਆ ਬਾਹਰੋਂ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਇਸ ਬਾਰੇ ਕਿ ਤੁਹਾਡਾ ਬੱਚਾ ਲੈ ਗਏ ਸੀ?
ਸਾਨੂੰ ਨਹੀਂ ਪਤਾ ਹਨਾ ਲੱਗਾ, ਸਾਨੂੰ ਤੇ ਸਾਡੀ ਭੈਣ ਨੇ ਆ ਕੇ ਦੱਸਿਆ, ਕਹਿੰਦੀ ਚੱਲ ਬੂਹਾ ਲਾ ਗਿਆ ਆ ਤੇ ਵੀ ਉਹਨੂੰ ਤਾਂ ਛੇਰੇ ਝਾੜਨ ਤਾਂ ਉਹ ਲਈ ਜਾਂਦੇ ਫੜ ਕੇ। ਅਸੀਂ ਤਾਂ ਅੰਦਰ ਰੋਟੀ ਖਾਣ ਦਾ ਹੱਸ ਗਏ।
ਹਾਂਜੀ, ਕੀ ਗੱਲ ਕੀ ਹੋਈ ਸੀ ਜਦੋਂ ਮਤਲਬ ਕਿ ਕਹਿ ਲਓ ਕਿ ਇਹ ਸਾਰਾ ਵਾਕਿਆ ਹੋਇਆ?
ਇਹ ਇਸ ਗੱਲ ਦਾ ਮੈਨੂੰ ਪਤਾ ਨਹੀਂ। ਮੇਰੀ ਭੈਣ ਇੱਧਰ ਰਹਿੰਦੀ ਹੈ, ਮੈਂ ਉਹਦੇ ਘਰੋਂ ਹੋ ਕੇ ਆਈ ਸੀਗੀ ਤੇ ਮੈਂ ਦੇਖਿਆ ਤੇ police ਬਹੁਤ ਇੱਥੇ ਖੜੀ ਸ਼ੇਰੇ ਦੇ ਘਰਾਂ ਲਾਗੇ। ਮੈਂ ਖੜੀ ਹੋ ਕੇ ਵੇਖਣ ਲੱਗ ਪਈ। ਉਹਨਾਂ ਨੇ ਸ਼ੇਰੇ ਨੂੰ ਧੱਕਾ ਮਾਰਿਆ ਬਹੁਤ, ਮੁੰਡਾ ਲੈ ਕੇ ਚਲੇ ਗਏ ਸ਼ੇਰੇ ਨੂੰ।
ਨਹੀਂ,
ਇੱਕ ਮੁੰਡਾ ਹੋਰ ਸੀਗਾ ਨਾਲ ਅ, ਮਨੀ ਮਨੀ ਉਹ ਤੇ ਉੱਦਾਂ ਹੀ ਸੀਗਾ ਉੱਧਰ ਅੰਦਰ ਦੁਕਾਨ ਤੋਂ, ਉਹਨੂੰ ਵੀ ਖਿੱਚ ਕੇ ਲੈ ਗਏ ਨਾਲ ਹੀ।
ਉਹਨੂੰ ਕੱਲ੍ਹ ਹੀ ਲੈ ਕੇ ਗਏ?
ਉਹਨੂੰ ਪਤਾ ਨਹੀਂ, ਸ਼ੇਰ ਦੇ ਨਾਲ ਹੀ ਲੈ ਗਏ ਉਹਨੂੰ ਵੀ। ਉਹ ਤਾਂ ਮੁੰਡਾ ਦਿਹਾੜੀ ਦੱਪਾ ਕਰਦਾ ਵਿਚਾਰਾ, ਉਹ ਨਹੀਂ ਮੁੰਡਾ ਇੱਦਾਂ ਦਾ ਹੈਗਾ ਸੀ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ police ਵੱਲੋਂ ਜ਼ਿਆਦਤੀ ਕੀਤੀ ਗਈ ਹੈ?
ਹਾਂਜੀ।
ਤਾਂ ਜਿਹੜੀ ਕਿ ਇਹ ਜੇ ਸ਼ੇਰੇ ਨੂੰ ਲੈ ਕੇ ਗਏ ਹੈ, ਕੋਈ ਇਹ ਇਹ ਕੋਈ ਪਹਿਲਾਂ ਵੀ ਕੋਈ ਨਸ਼ਾ ਪੱਤਾ ਕਰ ਵੇਚਦਾ ਸੀ ਜਾਂ ਕਰਦਾ?
ਨਹੀਂ ਨਹੀਂ, ਕੁਛ ਨਹੀਂ ਕਰਦਾ ਇੱਦਾਂ ਦਾ ਕੰਮ।
ਹਾਂਜੀ, ਸਾਡੀ ਬੇਨਤੀ ਹੈ, ਸਾਡੇ ਬੱਚੇ ਨੂੰ ਨਹਾਉਂਦੇ ਨੂੰ ਮੇਰੇ ਨੂੰ ਲੈ ਗਏ ਚੱਕ ਕੇ ਇੱਥੋਂ ਘਰੋਂ police ਆਏ। ਸਾਨੂੰ ਤਾਂ ਪਤਾ ਹੀ ਨਹੀਂ। ਸਾਡੀ ਮੇਰੀ ਬਾਹਰ ਜਨਾਨੀ ਸੀਗੀ ਤਾਂ ਸਾਨੂੰ ਦੱਸਿਆ, ਪਰ ਕਹਿੰਦੀ ਵੀ ਤੁਹਾਡੇ ਮੁੰਡੇ ਨੂੰ ਲੈ ਗਏ ਆ ਫੜ ਕੇ police ਵਾਲੇ, ਇੱਕ ਲਾਗੇ ਹੋਰ ਸੀਗਾ ਤਾਂ ਉਹਨੂੰ ਵੀ ਲੈ ਗਏ ਆ ਰਾਹ ਦੇ ਵਿੱਚ ਮੁੰਡੇ ਨੂੰ ਖੜੇ ਨੂੰ ਬਾਹਰੋਂ।
ਕਿਸ ਦੋਸ਼ ਦੇ ਵਿੱਚ ਲੈ ਕੇ ਗਏ ਸੀ?
ਸਾਨੂੰ ਦੋਸ਼ ਕੋਈ ਦੱਸਿਆ ਹੀ ਨਹੀਂ ਉਹਨਾਂ ਨੇ। ਬਾਅਦ ਚ ਵੀ ਸਾਡੇ ਘਰ ਆਏ ਆ, ਸਾਨੂੰ ਨਹੀਂ ਕੋਈ ਵੀ ਉਹਨਾਂ ਦੋਸ਼ ਦੱਸਿਆ। ਸਾਨੂੰ ਇਹੋ ਹੀ ਦੱਸਿਆ ਵਾ ਵੀ ਸਾਨੂੰ ਵੀ ਅਸੀਂ ਮੁੰਡੇ ਦੀ ਉੱਦਾਂ ਪੁੱਛ ਦੱਸ ਕਰਨੀ ਹੈ।
ਤਾਂ ਤੁਹਾਨੂੰ ਕਦੋਂ ਪਤਾ ਲੱਗਾ, ਜਦੋਂ ਐਫ ਆਰ ਆਈ ਦਰਜ ਹੋ ਗਈ ਤੁਹਾਡੇ ਬੱਚੇ ਦੇ?
ਹਾਂਜੀ ਹਾਂਜੀ, ਅਸੀਂ ਉਦੋਂ ਗਏ ਆ ਤਾਂ ਕਹਿੰਦੇ ਅਸੀਂ ਤਾਂ ਉੱਤੇ ਹੈ ਆਈ ਵੀ ਤੇ ਤੁਸੀਂ ਕੱਲ੍ਹ ਨੂੰ ਤੁਹਾਨੂੰ ਅਸੀਂ ਦੱਸ ਦੇਵਾਂਗੇ ਤੇ ਤੁਸੀਂ ਚਾਰ ਪੰਜ ਦਿਨ ਰਹੂਗਾ, ਵਾਪਸ ਕਰ ਦੇਣਾ ਸੀ ਇਹਨੂੰ ਤੁਸੀਂ। ਹੂੰ।
ਤਾਂ ਜਿਹੜੀ ਐਫ ਆਰ ਆਈ ਦਰਜ ਕੀਤੀ ਤਾਂ ਉਹ ਉਹਦੇ ਵਿੱਚ ਕੀ ਲਿਖਿਆ ਸੀ?
ਸਾਨੂੰ ਨਹੀਂ ਇਹਨਾਂ ਨੂੰ ਕੁਛ ਵੀ ਦੱਸਿਆ ਐਫ ਆਈ ਦਾ ਵੀ ਕੀ ਦਰਜ ਕੀਤੀ ਤਾਂ ਨਹੀਂ ਕੀਤੀ ਹੈਗੀ, ਸਾਨੂੰ ਦਿਖਾਈ ਨਹੀਂ, ਅਸੀਂ ਤਾਂ ਬਾਅਦ ਚ ਕਢਾਈ ਐਫ ਆਈ।
ਤੇ ਜੋ ਬਾਅਦ ਚ ਕਢਵਾਈ ਤਾਂ ਉਹਦੇ ਵਿੱਚ ਕੀ ਲਿਖਿਆ ਪਿਆ ਸੀ? ਬੱਚੇ ਨੂੰ ਕਿੱਥੋਂ ਬਰਾ- ਅਹ ਬਰਾਮਦ ਕੀਤਾ ਜਿਹੜਾ ਕਿ ਦੋਸ਼ੀਆਂ ਨੂੰ?
ਉਹਨਾਂ ਨੂੰ ਇੱਧਰ ਪੈਲਸ ਵੱਲੋਂ, ਦੂਸਰੇ ਆਪਣੇ ਸ- ਜੰਮੂ ਪੈਲਸ ਤੋਂ ਕਹਿੰਦਾ ਹੀ ਚੁੱਕ ਕੇ ਤਾਂ ਇੰਨਾ ਸਮਾਨ ਉਹ 'ਤੇ ਪਾਇਆ ਵਾ ਬਹੁਤ ਜ਼ਿਆਦਾ ਮੁੰਡੇ ਦੇ ਉੱਤੇ।
ਜਦ ਕਿ ਚੁੱਕਿਆ ਕਿੱਥੋਂ ਸੀ ਇਹਨਾਂ ਨੇ?
ਚੱਕ ਕੇ ਘਰੋਂ ਲਗਾਏ ਆ ਤੇ ਪਾਇਆ ਜੰਮੂ ਪੈਲਸ ਚੋਂ ਵਾ।
ਤੇ ਇਸ ਸੰਬੰਧੀ police ਦੇ ਕਿਸੇ ਉੱਚ ਅਧਿਕਾਰੀ ਨੂੰ ਤੁਸੀਂ ਕੋਈ ਇਹ, ਆਪਣੀ ਕੰਪਲੇਂਟ ਕੀਤੀ ਜਾਂ ਕੋਈ ਮੰਗ ਕੀਤੀ?
ਅਸੀਂ ਮੰਗ ਕੀਤੀ, ਮੈਂ ਇਨਕੁਆਇਰੀ ਲਾਈ ਸੀਗੀ, ਕੋਈ ਅਜੇ ਤੱਕ ਇਨਕੁਆਇਰੀ ਦਾ ਕੋਈ ਜਵਾਬ ਨਹੀਂ ਸਾਨੂੰ ਮਿਲਿਆ ਹੈਗਾ।
ਕਿੰਨੇ ਐਫ ਆਰ ਆਈ ਨੰਬਰ ਸੀ?
ਤੇਤੀ ਨੰਬਰ ਆ ਐਫ ਆਈ ਦਾ ਨੰਬਰ।
ਤਾਂ ਹੁਣ ਤੁਸੀਂ police ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀ ਕਰਦੇ?
ਮੰਗ ਕੀ ਅਸੀਂ ਕਰਨੀ, ਗਰੀਬਾਂ ਨੂੰ ਮੰਗ ਕੀ ਕਰਨੀ ਆ? ਇਹਨਾਂ ਨੇ ਇਹੋ ਹੀ ਆ, ਚੱਲ ਬੇਨਤੀ ਆ, ਉਹ ਵੀ ਧੀ ਦਾ ਪਏ ਆ, ਚੱਲ ਬੱਚਾ ਸਾਡਾ ਸਾਨੂੰ ਘਰ ਆ ਜਾਵੇ। ਚੱਲ ਅਸੀਂ ਇਹਨਾਂ ਨੂੰ ਕਾ- ਕਾਹਦੀਆਂ ਮੰਗਾਂ ਕਰਨੀਆਂ? police ਵੱਡੀ ਨਹੀਂ ਬਖਸ਼ਦੇ, ਨਾ ਭੁੱਖੇ ਨੂੰ ਨਾ ਬਖਸ਼ਦੇ, ਨਾ ਰੱਜੇ ਨੂੰ ਬਖਸ਼ਦੇ।
ਇਹ ਜਿਹੜੀ ਰੇਡ ਹੋਈ ਸੀ ਤਾਂ ਕਿਹੜੇ ਮਤਲਬ ਕਿ ਥਾਣੇ ਵੱਲੋਂ ਹੋਈ ਸੀ?
ਥਾਣੇ ਤੇ ਇਸ ਸਟਾਫ।
ਨੇ ਕਿਹੜੇ ਥਾਣੇ ਵੱਲੋਂ ਜਿਹੜੀ ਕਿ ਇਹ, ਰੇਡ ਕੀਤੀ ਗਈ ਸੀ? ਰੇਡ ਕਿਹੜੇ ਥਾਣੇ ਵੱਲੋਂ police ਦੇ ਆਈ ਸੀ ਜਿਹੜੀ?
ਸੀ ਐਸ ਸਟਾਫ।
ਤਾਂ ਹੁਣ ਤੁਸੀਂ police ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ ਕੀ ਮੰਗ ਕੀ ਕਰਦੇ?
ਮੰਗ ਕੀ ਕਰਨੀ ਅਸੀਂ, ਉਹੋ ਹੀ ਆ ਵੀ ਸਾਡਾ ਬੱਚਾ ਜਿਹੜਾ ਇਹਦੇ ਉੱਤੇ ਜੋ ਇਨਸਾਫ ਆ ਸਾਨੂੰ ਦਿੱਤਾ ਜਾਵੇ ਉਹ।
ਬਾਰਾਂ ਇੱਕ ਦਾ ਟਾਈਮ ਸੀਗਾ, ਗੇਟ ਖੜਕਾਇਆ ਸਾਡਾ ਆ ਕੇ police ਨੇ, ਤੇ ਮੈਂ ਗੇਟ ਖੋਲ੍ਹ ਦਿੱਤਾ ਤੇ police ਪੌੜੀਆਂ ਚੜ੍ਹ ਕੇ ਤੇ ਇੱਧਰ ਆ ਗਈ ਇਹਨਾਂ ਦੇ ਘਰ, ਸਾਸੀ ਗੁਆਂਢੀ ਆ ਇਹਨਾਂ ਦੇ। ਤੇ ਜਦੋਂ ਸ਼ੇਰੇ ਨੂੰ ਲੈ ਗਏ ਆ, ਬਾਅਦ ਚ ਸਾਨੂੰ ਪਤਾ ਲੱਗਾ ਵੀ ਰੌਲੀ ਪੈ ਗਈ, ਸ਼ੇਰਾ ਫੜ ਲਿਆ, ਸ਼ੇਰਾ ਫੜ ਲਿਆ, ਬਸ ਇੰਨਾ ਸਾਨੂੰ।
ਗੱਲ ਕੁਛ ਨਹੀਂ ਹੋਈ ਤੇ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਆਪਣੀ ਭੈਣਾਂ ਪੱਲੋਂ ਆਈ ਸੀ ਤੇ ਮੈਂ ਦੇਖਿਆ police ਬਹੁਤ ਖੜੀ ਸੀ ਤੇ ਮੈਂ ਵੀ ਖੜੀ ਹੋ ਕੇ ਦੇਖਣ ਲੱਗ ਪਈ ਤੇ ਆ ਕਸ਼ਮੀਰ ਦੀ ਵਹੁਟੀ ਕੋਲ ਖੜੀ ਹੋ ਗਈ ਮੈਂ ਵੀ। ਉਹ ਕਹਿੰਦੀ ਪਤਾ ਨਹੀਂ ਕਿੱਧਰ ਆਈ police, ਤੇ ਮੈਂ ਵੀ ਖੜੀ ਹੋ ਗਈ, ਮੈਂ ਥੋੜ੍ਹਾ ਜਿਹਾ ਗਾਂਹ ਆ ਗਈ ਤੇ ਖੜੀ ਹੋ ਕੇ ਦੇਖਿਆ ਗੱਡੀਆਂ ਤਿੰਨ ਚਾਰ ਖੜੀਆਂ ਸੀ police ਦੀਆਂ। ਤੇ ਮੈਂ ਫਿਰ ਖੜੀ ਹੋ ਗਈ ਤੇ ਦੇਖਿਆ ਤੇ police ਨੇ ਇਹਨਾਂ ਦੇ ਬੂਹੇ ਨੂੰ ਧੱਕਾ ਮਾਰਿਆ ਸ਼ੇਰੇ ਕੇ। ਸ਼ੇਰਾ ਨਹਾਉਂਦਾ ਸੀਗਾ ਨਹਾਉਂਦੇ ਨੂੰ ਲੈ ਕੇ ਤੇ ਮੁੰਡਾ ਇੱਕ ਹੋਰ ਸੀ, ਉਹਨੇ ਪੁੱਛਿਆ ਕੀ ਗੱਲ ਹੋਈ ਤੇ ਉਹਨੂੰ ਚੱਕ ਕੇ ਲੈ ਗਏ ਨਾਲ। ਤੇ ਇਹਦੇ ਮਾਂ- ਘਰਦਿਆਂ ਨੂੰ ਪਤਾ ਨਹੀਂ ਕਰਦੇ ਅੰਦਰ ਸੀ। ਮੈਂ ਦੱਸਿਆ ਤੇ ਘਰਦਿਆਂ ਨੂੰ ਬੂਹਾ ਲਾ ਕੇ ਬਾਹਰੋਂ ਕੁੰਡਾ ਲਾ ਗਏ ਸੀ police ਵਾਲੇ। ਇਹਦੀ ਮੰਮੀ ਅੰਦਰ ਰੋਟੀ ਖਾਂਦੀ ਸੀਗੀ। ਇਹਨੂੰ ਆਣ ਕੇ ਦੱਸਿਆ ਮੈਂ, ਇਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਇਹਨੂੰ ਮੈਂ ਦੱਸਿਆ, ਮੈਂ ਕਿਹਾ ਤੇਰੀ ਸ਼ੇ ਤੁਹਾਡੇ ਸ਼ੇਰ ਲੈ ਕੇ ਤੁਹਾਨੂੰ ਪਤਾ? ਕਹਿੰਦੀ ਨਹੀਂ। ਫਿਰ ਬਾਹਰ ਨਿਕਲੇ ਇਹ।
ਨਹੀਂ ਤਾਂ ਇਸ ਸੰਬੰਧੀ ਤੁਹਾਨੂੰ ਲੱਗਦਾ ਕਿ police ਵੱਲੋਂ ਨਜਾਇਜ਼ ਧੱਕਾ ਕੀਤਾ ਗਿਆ ਹੈ?
ਹਾਂਜੀ, ਧੱਕਾ ਕੀਤਾ ਸ਼ੇਰੇ ਨਾਲ।
ਤੇ ਜਿਹੜਾ ਦੂਜਾ ਬੱਚਾ ਚੁੱਕਿਆ ਮਨੀ
ਉਹਨਾਂ ਵੀ ਧੱਕਾ ਕੀਤਾ। ਉਹ ਦਿਹਾੜੀ ਦੱਪਾ ਕਰਦਾ ਵਿਚਾਰਾ, ਉਹ ਵੀ ਦਿਹਾੜੀ ਦੱਪਾ ਕਰਦਾ।
ਤਾਂ
ਸ਼ੇਰਾ ਵੀ ਘਰੇ ਰਹਿੰਦਾ ਸੀ, ਦਿਹਾੜੀ ਦੱਪਾ ਕਰਦਾ ਸੀ।
ਤਾਂ ਕੀ police ਦੇ ਉੱਚ ਅਧਿਕਾਰੀਆਂ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ?
ਹਾਂਜੀ, ਕਰਨੀ ਚਾਹੀਦੀ ਜੀ।
ਕੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ?
ਮਿਲਣਾ ਚਾਹੀਦਾ ਸਾਫ ਸ਼ੇਰੇ ਨੂੰ, ਕੋਈ ਇੱਦਾਂ ਦੀ ਗੱਲਬਾਤ ਨਹੀਂ ਗੀ। ਕਿ ਧੱਕਾ ਕੀਤਾ police ਨੇ ਸਾਰਾ ਹੀ, ਘਰੋਂ ਲਗਾਏ ਚੱਕ ਕੇ ਨਹਾਉਂਦੇ ਨੂੰ।